ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਹਾਂ ਨਵ ਤੇ ਤੁਸੀਂ ਦੇਖ ਰਹੇ ਹੋ ਮੇਰਾ ਚੈਨਲ ਨਵ। ਤੇ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਘੱਟ ਖਾ ਕੇ ਵੀ ਜਿਹੜਾ ਮੋਟਾਪਾ ਉਹ ਵਧਣ ਲੱਗ ਪੈਂਦਾ ਆ। ਬਹੁਤ ਸਾਰੀਆਂ ਇਨਕੁਆਇਰੀ ਆਉਂਦੀਆਂ ਆ, ਬਹੁਤ ਸਾਰੇ ਲੋਕ ਇਦਾਂ ਦੇ ਹੁੰਦੇ ਨੇ, ਤੁਹਾਡੇ 'ਚ ਵੀ ਇਦਾਂ ਦੇ ਹੋਣੇ ਆ ਜਿਹੜੇ ਬਹੁਤ ਘੱਟ ਖਾਂਦੇ ਆ, ਫਿਰ ਵੀ ਉਹਨਾਂ ਦਾ ਮੋਟਾਪਾ ਵੱਧਦਾ ਹੈਗਾ। ਤੇ ਸਭ ਦੋਸਤਾਂ ਦਾ ਬਹੁਤ thank you ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਜਾਂ ਫੇਸਬੁੱਕ ਤੇ ਜਿਹੜਾ ਪੇਜ ਹੈਗਾ ਉਹ ਲਾਈਕ ਕੀਤਾ ਹੋਇਆ। ਅਗਰ ਤੁਸੀਂ ਨਹੀਂ ਕੀਤਾ ਤਾਂ ਪਲੀਜ਼ ਕਰ ਦਿਓ, ਵੀਡੀਓ ਦੇਖਦੇ ਦੇਖਦੇ ਤੁਸੀਂ ਕਰ ਹੀ ਦੇਣਾ, ਤਾਂ ਕਿ ਹੋਰ ਵੀ ਮੈਂ ਬਹੁਤ ਸਾਰੀਆਂ ਡਾਈਟ, health ਐਂਡ ਫਿਟਨੈਸ ਦੇ ਰਿਗਾਰਡਿੰਗ ਵੀਡੀਓਜ਼ ਇਸ ਚੈਨਲ ਤੇ ਜਾਂ ਫੇਸਬੁੱਕ ਤੇ ਮੈਂ ਪਾਉਂਦਾ ਰਹਾਂਗਾ, ਤਾਂ ਕਿ ਤੁਹਾਨੂੰ ਥੋੜ੍ਹੀ ਬਹੁਤ ਨੌਲੇਜ ਮਿਲ ਸਕੇ ਤੇ ਤੁਸੀਂ ਵੀਡੀਓ ਦੇਖ ਸਕੋ। ਤੇ ਦੋਸਤੋ, ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਕਿ ਵੀ ਕਈ ਲੋਕ, ਸਪੈਸ਼ਲੀ ਜਿਹੜੀਆਂ ਭੈਣਾਂ ਹੁੰਦੀਆਂ ਜਾਂ ਮਾਤਾਵਾਂ ਹੁੰਦੀਆਂ ਆ, ਜਦੋਂ ਉਹਨਾਂ ਨੂੰ ਕੋਈ ਕਹਿੰਦਾ ਵੀ ਤੇਰਾ ਤਾਂ ਭਾਰ ਬਹੁਤ ਵੱਧ ਗਿਆ, ਤੂੰ ਬਹੁਤ ਜ਼ਿਆਦਾ ਖਾਂਦੀ ਹੋਣੀ ਆ, ਜਾਂ ਕਈ ਇੱਦਾਂ ਦੇ ਮੁੰਡੇ ਵੀ ਦੋਸਤ ਇੱਦਾਂ ਦੇ ਹੁੰਦੇ ਆ ਵੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆਵੇਂ ਵੀ ਇਹ ਬਹੁਤ ਖਾਂਦਾ ਹੋਣਾ ਹੈਗਾ, ਤੇ ਉਹ ਕੀ ਕਰਦੇ ਆ, ਘੱਟ ਖਾਣਾ ਸ਼ੁਰੂ ਕਰ ਦਿੰਦੇ ਆ ਇੱਕਦਮ ਹੀ, ਤੇ ਫਿਰ ਵੀ ਜਿਹੜਾ ਮੋਟਾਪਾ ਹੈਗਾ, ਫਿਰ ਵੀ ਜਿਹੜੀ ਫੈਟ ਹੈਗੀ ਆ ਉਹ ਘਟਣ ਦਾ ਨਾਂ ਨਹੀਂ ਲੈਂਦੀ ਹੈਗੀ, ਉੱਤੇ ਅਕਮੂਲੇਟ ਹੁੰਦੀ ਰਹਿੰਦੀ ਆ, ਜ਼ਿਆਦਾ ਭਾਰ ਵਧਣ ਲੱਗ ਪੈਂਦਾ, ਵੀਕਨੈਸ ਵੀ ਆਉਣ ਲੱਗ ਪੈਂਦੀ ਆ, ਵਾਲ ਵੀ ਝੜਨ ਲੱਗ ਪੈਂਦੇ ਆ, ਸਕਿਨ ਤੇ ਝੁਰੜੀਆਂ ਵੀ ਪੈਣ ਲੱਗ ਪੈਂਦੀਆਂ, ਬਟ ਘੱਟ ਖਾਣ ਦੇ ਨਾਲ ਜਿਹੜਾ ਮੋਟਾਪਾ ਉਹ ਨਹੀਂ ਘਟਦਾ ਹੈਗਾ। ਉਹਦਾ ਕਾਰਨ ਕੀ ਹੁੰਦਾ ਹੈਗਾ ਕਿ ਜਿਹੜੀ ਸਾਡੀ ਬੋਡੀ ਹੈਗੀ ਆ ਉਹ ਆਪਣੇ ਆਪ ਨੂੰ ਸਰਵਾਈਵ ਕਰਨ ਵਾਸਤੇ ਐਨਰਜੀ ਉਹਨੂੰ ਚਾਹੀਦੀ ਹੁੰਦੀ ਹੈਗੀ ਆ। ਅਗਰ ਤੁਸੀਂ ਬਹੁਤ ਜ਼ਿਆਦਾ ਖਾਂਦੇ ਆ ਤੇ ਆਪਣੀ ਕੈਲਰੀਜ਼ ਘੱਟ ਖਾਣੀਆਂ ਸ਼ੁਰੂ ਕਰ ਦਿੰਦੇ ਆ, ਆਪਣਾ ਭਾਰ ਘਟਾਉਣ ਵਾਸਤੇ ਇੱਕਦਮ ਹੀ ਐਕਸੈਸ ਘੱਟ ਕਰ ਦਿੰਦੇ ਆ, ਤੇ ਬਾਡੀ ਜਿਹੜੀ ਆ ਆਪਣਾ ਮੈਟਾਬੋਲਿਜ਼ਮ ਜਿਹੜਾ ਹੁੰਦਾ ਹੈਗਾ, ਮਤਲਬ ਕਿ ਬਾਡੀ ਦੀ ਜਿਹੜੀ ਐਨਰਜੀ ਰਿਕੁਆਇਰਮੈਂਟ ਹੁੰਦੀ ਆ ਆਪਣੇ ਆਪ ਨੂੰ ਜਿਉਂਦਾ ਰੱਖਣ ਲਈ, ਉਹ ਘਟਾ ਦਿੰਦੀ ਆ। ਉਨੀ ਕੁ ਕੈਲਰੀ ਦੇ ਵਿੱਚ ਹੀ ਉਹ ਆਪਣੇ ਆਪ ਨੂੰ ਐਡਜਸਟ ਕਰਦੀ ਹੈਗੀ ਆ, ਤੇ ਜਿਹਦੇ ਨਾਲ ਕੀ ਹੁੰਦਾ ਆ, ਮਸਲ ਮਾਸ ਘਟਣ ਲੱਗ ਪੈਂਦਾ ਹੈਗਾ ਤੇ ਜਿਹੜਾ ਮੈਟਾਬੋਲਿਜ਼ਮ ਹੈਗਾ ਉਹ ਵੀ ਬੰਦੇ ਦਾ ਡਾਊਨ ਹੋਣ ਲੱਗ ਪੈਂਦਾ। ਤੇ ਜਿਹੜੀ ਤੁਸੀਂ ਵੀ ਕੈਲਰੀਜ਼ ਖਾਣੀ ਆ ਘੱਟ ਵਿੱਚ ਐਡਜਸਟ ਕਰਕੇ, ਤੇ ਜਿਹੜੀ ਬਾਕੀ ਦੀ ਹੁੰਦੀ ਹੈਗੀ ਆ ਉਹਨੂੰ ਫੈਟ ਦੇ ਰੂਪ ਵਿੱਚ ਸਟੋਰ ਕਰਨ ਲੱਗ ਪੈਂਦੀ ਹੈਗੀ ਆ। ਤੇ ਇਹਦਾ ਮੇਨ ਕਾਰਨ ਇਹੀ ਹੁੰਦਾ ਹੈਗਾ ਕਿ ਜਦੋਂ ਤੁਸੀਂ ਇੱਕਦਮ ਹੀ ਘੱਟ ਖਾਣਾ ਸ਼ੁਰੂ ਕਰ ਦਿੰਦੇ ਆ ਤੇ ਬਾਡੀ ਦੀਆਂ ਜਿਹੜੀਆਂ ਕੈਲਰੀਜ਼ ਘਟਣ ਦੇ ਕਾਰਨ ਜਿਹੜਾ ਮੈਟਾਬੋਲਿਜ਼ਮ ਆ ਉਹ ਸਲੋ ਡਾਊਨ ਹੋ ਜਾਂਦਾ, ਜਿਹਦੇ ਨਾਲ ਜਿਹੜੀ ਆ ਫੈਟ ਜਿਹੜੀ ਆ ਸਟੋਰ ਹੋਣੀ ਸ਼ੁਰੂ ਹੋ ਜਾਂਦੀ ਆ ਤੇ ਅੰਦਰ ਕਈ ਤਰ੍ਹਾਂ ਦੀਆਂ ਹਾਰਮੋਨਲ ਇੰਬੈਲੈਂਸ ਵੀ ਹੋ ਜਾਂਦਾ ਹੈਗਾ। ਅਗਰ ਤੁਸੀਂ ਘੱਟ ਖਾਂਦੇ ਆ, ਆਪਣੀ ਬਾਡੀ ਸਿਸਟਮ ਨੂੰ ਸਹੀ protein, carbohydrates, fat, vitamin, mineral, fibres, water ਨਹੀਂ ਦਿੰਦੇ, ਜਿਹੜੇ ਬਾਡੀ ਦੇ ਅੰਦਰ ਹਾਰਮੋਨਸ ਹੁੰਦੇ ਨੇ ਜਿਹੜੇ ਸਾਡੀ ਬਾਡੀ ਸਿਸਟਮ ਨੂੰ ਚਲਾਉਂਦੇ ਨੇ, ਉਹ ਵੀ ਡਿਸਟਰਬ ਹੋ ਜਾਂਦੇ, ਇੰਬੈਲੈਂਸ ਹੋ ਜਾਂਦੇ ਆ, ਉਹਦੇ ਨਾਲ ਵੀ ਬਾਡੀ ਇਨਫਲੇਮ ਹੋ ਜਾਂਦੀ ਆ, ਜਿਹਦੇ ਨਾਲ ਬੰਦੇ ਦੀ ਬਾਡੀ ਮੋਟੀ ਲੱਗਦੀ ਆ ਤੇ ਪਾਣੀ ਪਾਣੀ ਜਿਹਾ ਭਰਿਆ ਲੱਗਦਾ ਹੈਗਾ, ਜਿੱਦਾਂ ਥਾਇਰਾਇਡ ਵਾਲੀ ਬਾਡੀ ਹੁੰਦੀ ਆ। ਇਸ ਤਰੀਕੇ ਦੇ ਨਾਲ ਘੱਟ ਖਾਣ ਦੇ ਨਾਲ ਵੀ ਇਹੀ ਕਾਰਨ ਹੁੰਦਾ ਕਿ ਮੈਟਾਬੋਲਿਜ਼ਮ ਸਲੋ ਹੋਣ ਦੇ ਕਾਰਨ ਜਿਹੜਾ ਫੈਟ ਆ ਬਾਡੀ ਦੇ ਵਿੱਚ ਵਧਣ ਲੱਗ ਪੈਂਦਾ। ਤੇ ਇਹਦੇ ਲਈ ਟਿਪ ਕੀ ਹੈਗੀ ਆ ਬਈ ਤੁਸੀਂ ਕਿੱਦਾਂ ਮਤਲਬ ਕਿ ਭਾਰ ਘਟਾਉਣਾ ਆ, ਤੇ ਜਦੋਂ ਵੀ ਤੁਸੀਂ ਭਾਰ ਘਟਾਉਣਾ ਉਹਦੇ ਜਿਹੜੀ ਡਾਈਟ ਹੈਗੀ ਆ, ਜਿੰਨੀ ਵੀ ਤੁਸੀਂ ਡਾਈਟ ਮਤਲਬ ਕਿ ਮੈਕਸੀਮਮ ਖਾਂਦੇ ਹੋ, ਇੱਕ ਤਾਂ ਉਹਦੇ ਵਿੱਚ ਤੁਸੀਂ ਪ੍ਰੋਟੀਨ ਦੀ ਮਾਤਰਾ ਜ਼ਿਆਦਾ ਰੱਖਣੀ ਆ। ਪ੍ਰੋਟੀਨ ਦੇ ਵਿੱਚ ਅੰਡੇ ਤੁਸੀਂ ਖਾ ਸਕਦੇ ਹੋ, ਅਗਰ ਤੁਸੀਂ ਵੈਜੀਟੇਰੀਅਨ ਤਾਂ ਕਾਟੇਜ ਚੀਜ਼ ਜਿਹੜਾ ਘਰੇ ਘਰ ਦੇ ਵਿੱਚ ਪਨੀਰ ਹੁੰਦਾ ਉਹ ਖਾ ਸਕਦੇ ਹੋ, ਦਾਲਾਂ ਖਾ ਸਕਦੇ ਹੋ, ਮਤਲਬ ਕਿ ਜ਼ਿਆਦਾ ਤੁਸੀਂ ਖਾਣੀਆਂ ਹੈਗੀਆਂ ਆਪਣੀ ਬਾਡੀ ਦੀ ਰਿਕੁਆਇਰਮੈਂਟ ਦੇ ਹਿਸਾਬ ਦੇ ਨਾਲ।
ਤੇ ਦੂਜਾ, ਜਿਹੜੀ ਕੈਲਰੀਜ਼ ਹੈਗੀ ਆ, ਤੁਸੀਂ ਇੱਕਦਮ ਘਟਾਉਣੀ ਨਹੀਂ ਹੈਗੀ। ਮਤਲਬ ਇਹ ਕੈਲਰੀਜ਼ ਤੁਸੀਂ ਜਿਹੜੀ ਕਾਰਬ ਆ ਉਹ ਥੋੜ੍ਹੇ ਘਟਾ ਦਿਓ, ਪ੍ਰੋਟੀਨ ਥੋੜ੍ਹਾ ਜਿਹਾ ਜ਼ਿਆਦਾ ਕਰ ਦਿਓ, ਗੁੱਡ ਫੈਟ ਵੀ ਬਾਡੀ ਨੂੰ ਦਿਓ। ਜਿਹੜੀ ਫੈਟ ਹੈਗੀ ਉਹਦੇ ਨਾਲ ਵੀ ਫੈਟ ਜਿਹੜੀ ਆ ਤੁਸੀਂ ਕੰਟਰੋਲ ਕਰ ਸਕਦੇ ਹੋ। ਮਤਲਬ ਕਿ ਜਿਹੜੀ ਚੰਗੀ ਫੈਟ ਹੁੰਦੀ ਆ, ਜਿਵੇਂ ਤਿਲ ਹੋ ਗਏ, ਪੀਨਟਸ ਹੋ ਗਏ, ਐਲਮੰਡਸ ਹੋ ਗਏ, ਕਾਜੂ ਹੋ ਗਏ ਜਾਂ ਫਲੈਕਸ ਸੀਡਸ ਹੋ ਗਏ, ਇਹਦੇ ਵਿੱਚ ਜਿਹੜੀ ਗੁੱਡ ਫੈਟ ਹੁੰਦੀ ਆ ਉਹ ਵੀ ਸਾਡੀ ਬਾਡੀ ਦੀ ਜਿਹੜੀ ਕ੍ਰੇਵਿੰਗ ਹੁੰਦੀ ਆ ਉਹਨੂੰ ਖਤਮ ਕਰਦੀ ਆ ਤੇ ਜਿਹੜੀ ਫੈਟ ਸਟੋਰ ਹੁੰਦੀ ਆ ਉਹਨੂੰ ਮਤਲਬ ਕਿ ਇੱਕ ਤਰ੍ਹਾਂ ਸੈਟਲ ਕਰਨ ਦੇ ਵਿੱਚ ਵੀ ਇਹ ਹੈਲਪ ਕਰਦੀ ਹੈ, ਕਿਉਂਕਿ ਕੈਲਰੀਜ਼ ਇਹਦੇ ਵਿੱਚ ਵੀ ਤੁਹਾਨੂੰ ਮਿਲਣੀਆਂ। ਤੇ ਮੇਨ ਟਿਪ ਇਹੀ ਹੈ ਕਿ ਤੁਸੀਂ ਇੱਕਦਮ ਆਪਣੀ ਕੈਲਰੀ ਬਹੁਤ ਜ਼ਿਆਦਾ ਨਹੀਂ ਘਟਾਉਣੀਆਂ। ਜਿੰਨੀ ਕੁ ਬਾਡੀ ਦੀ ਕੈਲਰੀਜ਼ ਦੀ ਰਿਕੁਆਇਰਮੈਂਟ ਆ, ਉਹਦੇ ਨਾਲੋਂ ਸਿਰਫ ਤਿੰਨ ਜਾਂ ਚਾਰ ਸੌ ਤੱਕ ਤੁਸੀਂ ਘੱਟ ਖਾਓ ਤੇ ਆਪਣੀ ਬਾਡੀ ਦੀ ਜਿਹੜੀ ਫਿਜ਼ੀਕਲ ਐਕਟੀਵਿਟੀ ਆ ਉਹ ਵੀ ਤੁਸੀਂ ਕਰੋ, ਜਿਹਦੇ ਵਿੱਚ ਤੁਸੀਂ ਰਨਿੰਗ ਕਰ ਸਕਦੇ ਹੋ, ਜੋਗਿੰਗ ਕਰ ਸਕਦੇ ਹੋ, ਯੋਗਾ ਕਰ ਸਕਦੇ ਹੋ, ਅਗਰ ਤੁਹਾਡੇ ਕੋਲ ਟਾਈਮ ਹੁੰਦਾ ਜਿਮ ਜਾਣ ਦਾ ਜਿਮ ਕਰ ਸਕਦੇ ਹੋ, ਵਾਟਰ ਬੋਟਲ ਨਾਲ ਐਕਸਰਸਾਈਜ਼ ਕਰ ਸਕਦੇ ਹੋ, ਤੇ ਤਾਂ ਕਿ ਤੁਹਾਨੂੰ ਬਾਅਦ 'ਚ ਇੱਦਾਂ ਨਾ ਲੱਗੇ ਮੈਂ ਤਾਂ ਘੱਟ ਵੀ ਖਾਂਦੀ ਹਾਂ, ਮੈਂ ਬਹੁਤ ਘੱਟ ਖਾਂਦਾ ਆ ਤੇ ਫਿਰ ਵੀ ਮੇਰਾ ਭਾਰ ਨਹੀਂ ਘਟਦਾ ਹੈਗਾ ਤੇ ਮੈਨੂੰ ਪਤਾ ਨਹੀਂ ਵੀ ਕੋਈ ਬਿਮਾਰੀ ਆ। ਤੇ ਇਹ ਸਿਰਫ ਤਾਂ ਹੀ ਹੁੰਦਾ ਕਿ ਮੈਟਾਬੋਲਿਜ਼ਮ ਸਲੋ ਹੋ ਜਾਂਦਾ। ਇਹੋ ਦੋਸਤੋ, ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਕਮੈਂਟ ਜ਼ਰੂਰ ਕਰਿਓ। ਅਗਰ ਤੁਹਾਡਾ ਕੋਈ ਕੁਐਸਚਨ ਆ ਤਾਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ ਤੇ ਮੇਰਾ ਚੈਨਲ ਜਾਂ ਫੇਸਬੁੱਕ ਪੇਜ ਤੁਸੀਂ ਫੋਲੋ ਨਹੀਂ ਕੀਤਾ ਤੇ ਫੋਲੋ ਜ਼ਰੂਰ ਕਰ ਦਿਓ। ਧੰਨਵਾਦ।